ਤਾਂ ਚਾਈਨਾ ਡੋਰ ਦੇ ਨਾਲ ਹੋ ਰਹੇ ਹਾਦਸਿਆਂ ਨੂੰ ਰੋਕਣ ਦੇ ਲਈ ਲੁਧਿਆਣਾ ਦੇ ਦੱਖਣੀ ਹਲਕੇ ਦੀ ਐਮਐਲਏ ਰਜਿੰਦਰਪਾਲ ਕੌਰ ਛੀਨਾ ਦੇ ਵੱਲੋਂ ਅੱਜ ਇੱਕ ਵਿਲੱਖਣ ਅਤੇ ਸਰਾਹਣਯੋਗ ਪਹਿਲ ਸ਼ੁਰੂ ਕੀਤੀ ਗਈ ਹੈ। ਇਸ ਮੁਹਿੰਮ ਦੇ ਤਹਿਤ ਦੋ ਪਹੀਆ ਵਾਹਨਾਂ ਉੱਤੇ ਸੇਫਟੀ ਗਾਰਡ ਲਗਾਏ ਜਾ ਰਹੇ ਨੇ, ਤਾਂ ਜੋ ਚਾਈਨਾ ਡੋਰ ਦੇ ਕਾਰਨ ਹੋ ਸਕਣ ਵਾਲੇ ਜਾਨੀ ਨੁਕਸਾਨ ਤੋਂ ਲੋਕਾਂ ਨੂੰ ਬਚਾਇਆ ਜਾ ਸਕੇ। ਇਸੇ ਦੌਰਾਨ ਹਰ ਆਉਣ ਜਾਣ ਵਾਲੀ ਮੋਟਰਸਾਈਕਲ ਅਤੇ ਐਕਟਿਵਾ ਉੱਤੇ ਮੁਫਤ ਸੇਫਟੀ ਗਾਰਡ ਲਗਾਏ ਗਏ ਨੇ। ਐਮਐਲਏ ਰਜਿੰਦਰਪਾਲ ਕੌਰ ਛੀਨਾ ਨੇ ਦੱਸਿਆ ਹੈ ਕਿ ਪਿਛਲੇ ਦਿਨੀ ਉਹ ਆਮ ਆਦਮੀ ਪਾਰਟੀ ਦੇ ਵੱਲੋਂ ਗੁਜਰਾਤ ਦੇ ਵਿੱਚ ਬਲਾਕ ਸੰਮਤੀ ਚੋਣਾਂ ਦੇ ਪ੍ਰਚਾਰ ਦੇ ਲਈ ਗਏ ਸਨ, ਜਿੱਥੇ ਉਹਨਾਂ ਨੇ ਵਾਹਨਾਂ ਉੱਤੇ ਲੱਗੇ ਸੇਫਟੀ ਗਾਰਡ ਵੇਖੇ। ਉੱਥੋਂ ਪ੍ਰੇਰਿਤ ਹੋ ਕੇ ਉਹਨਾਂ ਨੇ ਆਪਣੇ ਹਲਕੇ ਦੇ ਲੋਕਾਂ ਦੀ ਸੁਰੱਖਿਆ ਦੇ ਲਈ ਦੋ ਸੌ ਤੋਂ ਵੱਧ ਸੇਫਟੀ ਗਾਰਡ ਲੁਧਿਆਣਾ ਲਿਆਂਦੇ। ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਚਾਈਨਾ ਡੋਰ ਤੋਂ ਬਚਣ ਅਤੇ ਆਪਣੀ ਸੇਫਟੀ ਰੱਖਣ।
ਇੱਕ ਮਿੰਟ ਭਾਜੀ। ਹਾਂ, ਹੋ ਗਿਆ। ਓਕੇ ਭਾਜੀ, ਕੀ ਨਾਮ ਹੈ?
असरफी ना।
ਅੱਛਾ, ਆ ਜਿਹੜਾ ਲਗਾਇਆ ਗਿਆ ਅੱਜ, ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਜਿਹੜਾ ਐਂਗਲ ਤੁਹਾਡੇ ਮੋਟਰਸਾਈਕਲ ਦੇ ਮੂਹਰੇ ਲਗਾਇਆ ਗਿਆ, ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
जी।
ਕਿਉਂ ਲਗਾਇਆ ਗਿਆ ਹੈ?
सेफ्टी के लिए लगाया गया।
किस चीज़ की सेफ्टी?
धागे धुगे जो सामने से कोई चलाते टाइम आता है तो धागे कोई आएगा तो इसको रोक लेगा, वो गला पे या मुख पे ऊपर नहीं आएगा।
ठीक है। मान रहे हो जो काम जो हो रहा है बढ़िया हो रहा है?
बहुत बढ़िया है सर।
ठीक हो रहा है?
जी बिल्कुल।
अच्छा, चलो, और भी लोगों को लगाने चाहिए ऐसे?
सारे को लगाने चाहिए मोटरसाइकिल पे। मोटर
और लगता नहीं अगर इससे अच्छा कि डोर की पाबंदी लग जाए तो?
सर, डोर की पाबंदी, बच्चे हैं, हर घर में बच्चे होते हैं।
जी।
अब जितना मर्जी पाबंदी लगा लो बच्चे मानेंगे नहीं, वो डोर कहीं ना कहीं उड़ के आ ही जानी है।
जी। ठीक है, ऐसे सेफ्टी का प्रबंध होना चाहिए।
जी, उससे अच्छा ये है।
ठीक है, बढ़िया मान रहे हो, बढ़िया प्रोग्राम।
जी, बहुत बढ़िया।
ਠੀਕ। ਰੋਲ। ਭਾਜੀ, ਕੀ ਨਾਮ ਹੈ?
ਸੌਰਵ ਨਾਮ ਹੈ ਜੀ।
ਅਹ ਕਿਹੜੀ ਜਗ੍ਹਾ ਤੋਂ ਆਏ ਹੋ?
ਆਪਣੀ ਸ਼ਿਮਲਾਪੁਰੀ ਜੀ।
ਸ਼ਿਮਲਾਪੁਰੀ ਤੋਂ। ਅੱਜ ਲੰਘ ਰਹੇ ਸੀ ਤੁਹਾਡੇ।
ਆ- ਆਪਾਂ ਕੰਮ ਕਰ ਰਹੇ ਸੀਗੇ ਜੀ, ਅਚਾਨਕ ਡੋਰ ਆ ਗਈ।
ਅੱਛਾ,
ਮੈਂ ਸਪੀਡ ਨਾਲ ਸੀਗਾ ਹਲਕਾ, ਮੈਂ ਫੜਾ ਬਾਈਕ ਰੋਕੀ, ਬਾਈਕ ਰੋਕਦੇ ਰੋਕਦੇ ਮੈਂ ਆਹ ਤਾਂ ਵੱਢੀ ਗਈ ਤੇ ਆਹ ਵੱਢਿਆ ਮੋਬਾਈਲ ਮੇਰਾ, ਇੱਥੋਂ ਬਾ- ਇੱਥੋਂ ਲੱਗ ਗਈ ਤਾਰ।
ਕਿਸ ਦਿਨ ਦੀ ਗੱਲ ਹੈ?
ਇਹ ਹੁਣੀ ਗੱਲ ਆ ਜੀ, ਪਿੱਛੋਂ ਗਿਆ।
ਆ ਚਲੋ, ਹੁਣ ਆ ਇਹੋ ਜਿਹਾ ਉਪਰਾਲਾ ਕਿਸ ਤਰੀਕੇ ਨਾਲ ਦੇਖਦੇ ਹੋ?
ਨਹੀਂ, ਬਹੁਤ ਵਧੀਆ ਸਰ, ਬਹੁਤ ਵਧੀਆ। ਤਾਂ ਹੀ ਮੈਂ ਰੁਕ ਗਿਆ, ਮੈਂ ਦੇਖ ਕੇ ਤਾਂ ਹੀ ਰੁਕਿਆ ਵੀ ਆਹ ਚੀਜ਼ ਲਵਾਉਣੀ ਬਹੁਤ ਜ਼ਰੂਰੀ ਹੈ।
ਅੱਛਾ, ਠੀਕ ਹੈ।
ਇਹ ਨਾ ਸਾਨੂੰ ਬਾਈਕਾਂ ਦੀ ਸੇਫਟੀ ਬਹੁਤ ਆ ਤੇ ਜਾਨ ਦੀ ਬਚਾਅ ਬਹੁਤ ਆ।
ਕਿਸ ਚੀਜ਼ ਦਾ ਕੰਮ ਕਰਦੇ ਹੋ?
ਰੈਪਿਡੋ ਕਰਦੇ ਜੀ।
ਅੱਛਾ, ਤੇ ਇਹ ਲੱਗਦਾ ਤੁਸੀਂ ਤਾਂ ਦਿਨ ਰਾਤ ਮੋਟਰਸਾਈਕਲ ਚਲਾਉਂਦੇ ਹੋ, ਲੱਗਦਾ ਵਧੀਆ ਇਹੋ ਜਿਹਾ ਉਪਰਾਲਾ
ਨਹੀਂ, ਹੈ ਤਾਂ ਸੀ ਵਧੀਆ ਇਹ ਵਾ ਵੀ ਤੇ ਜਾਨ ਦੀ ਸੇਫਟੀ ਲਈ ਬਹੁਤ ਵਧੀਆ ਹੈ ਜੀ।
ਲੋਕਾਂ ਨੂੰ ਹੋਰ ਵੀ ਕਰਨਾ ਚਾਹੀਦਾ।
ਲੋਕਾਂ ਨੂੰ ਵੀ ਲਗਾਉਣਾ ਚਾਹੀਦਾ ਜੀ।
ਠੀਕ। ਉਪਰਾਲਾ ਕੀਤਾ ਜਾ ਰਿਹਾ ਹੈ, ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਜਿਹੜਾ ਇਹ ਉਪਰਾਲਾ ਵਾ ਲੁਧਿਆਣਾ ਵਾਸੀਆਂ ਦੇ ਲਈ, ਇਹ ਮੈਂ ਗੁਜਰਾਤ ਗਈ ਸੀ ਕੰਪੇਨ ਕਰਨ ਤੇ ਉੱਥੋਂ ਮੈਨੂੰ ਇਹ ਜਿਹੜਾ ਸੇਫ ਗਾਰਡ ਆ ਚੰਗਾ ਲੱਗਿਆ, ਤੇ ਕਿਉਂਕਿ ਉੱਥੇ ਕਾਈਟ ਜਿਹੜਾ ਉਤਸਵ ਆ ਬਹੁਤ ਵੱਡੀ ਮਾਤਰਾ ਦੇ ਵਿੱਚ ਮਨਾਇਆ ਜਾਂਦਾ, ਤੇ ਹੁਣ ਪੰਜਾਬ ਦੇ ਵਿੱਚ ਵੀ ਇਹਦਾ ਕਾਫੀ ਜ਼ਿਆਦਾ ਚੱਲਣ ਹੈ ਕਿ ਕਾਈਟ ਲੋਹੜੀ ਨੂੰ ਬਹੁਤ ਜ਼ਿਆਦਾ ਉਡਾਏ ਜਾਂਦੇ ਆ।
ਜੀ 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 ਜੀ
ਤੇ ਇਹ ਸੇਫ ਗਾਰਡ ਦੇ ਨਾਲ ਲੱਗਣ ਦੇ ਨਾਲ ਜਿਹੜੀ ਡੋਰ ਇਹਦੇ ਨਾਲ ਟੱਚ ਕਰੇਗੀ ਉੱਪਰੋਂ ਦੀ ਨਿਕਲ ਜੇਗੀ। ਸੋ ਜਿਵੇਂ ਬੇਸ਼ਕੀਮਤੀ ਕਈ ਵਾਰੀ ਕਿਸੇ ਦੇ ਗਲੇ ਦੀ ਨਾੜ ਕੱਟ ਗਈ ਜਾਂ ਮੂੰਹ ਤੇ ਕੱਟ ਲੱਗ ਗਿਆ, ਕਿਸੇ ਦੀ ਅੱਖ ਦੇ ਵਿੱਚ ਡੋਰ ਦਾ ਕੱਟ ਲੱਗ ਗਿਆ, ਇਹਦੇ ਨਾਲ ਇਹ ਇਹਦਾ ਬਚਾਅ ਹੋ ਜਾਏਗਾ। ਸੋ ਅਸੀਂ ਇੱਥੇ ਲਿਆ ਕੇ ਅੱਜ ਆਪਣੇ ਹਲਕੇ ਤੋਂ ਢੋਲੇਵਾਲ ਤੋਂ ਅਸੀਂ ਸ਼ੁਰੂਆਤ ਕੀਤੀ ਆ। ਮੇਰੇ ਨਾਲ ਏਸੀਪੀ ਟ੍ਰੈਫਿਕ ਜਿਹੜੇ ਉਹ ਨਾਲ ਨੇ, ਅਸੀਂ ਇਹਨਾਂ ਦੀਆਂ ਸੇਵਾਵਾਂ ਵੀ ਨਾਲ ਲਈਆਂ। ਤੇ ਲੋਕਾਂ ਨੂੰ ਵੱਧ ਤੋਂ ਵੱਧ ਮੈਂ ਅਪੀਲ ਕਰਨਾ ਚਾਹੁੰਦੀ ਹਾਂ ਕਿ ਜਦੋਂ ਵੀ ਘਰ ਤੋਂ ਨਿਕਲਣਾ ਤੇ ਇਹ ਵਾਇਰ ਜ਼ਰੂਰ ਲਗਾ ਕੇ ਚੱਲੋ। ਤੇ ਮੇਰਾ ਨੰਬਰ ਆ ਨੌਂ ਅੱਠ ਸੱਤ ਛੇ ਇੱਕ ਦੋ ਪੰਜ ਨੌਂ ਸੱਤ ਜ਼ੀਰੋ। ਜਿਹਨੂੰ ਵੀ ਇਹ ਚਾਹੀਦੇ ਹੋਣਗੇ, ਅਸੀਂ ਇਹਨਾਂ ਨੂੰ ਹੋਰ ਉੱਥੋਂ ਮੰਗਵਾ ਕੇ ਪ੍ਰੋਵਾਈਡ ਕਰਾ ਦਾਂਗੇ।
ਕਿੰਨਾ ਕੁ ਵਹੀਕਲ ਹੈ ਮੈਮ ਜਿਹਨੂੰ ਰੋਕ ਕੇ ਇਸ ਤਰੀਕੇ ਦਾ ਅ, ਲਾਏ ਗਏ ਨੇ ਐਂਗਲ?
ਅੱਜ ਅਸੀਂ ਦੋ ਸੌ ਦੇ ਵਿੱਚ ਲਾਵਾਂਗੇ, ਸਾਡਾ ਟਾਰਗੇਟ ਅੱਜ ਦੋ ਸੌ ਵਹੀਕਲ ਦਾ
ਤੇ ਇਹ ਪੂਰੇ ਪੰਜਾਬ ਭਰ ਚੱਲੇਗੀ ਮੁਹਿੰਮ ਇਹੋ ਜਿਹੀ?
ਹੈ। ਮੈਂ ਲੁਧਿਆਣੇ ਤੋਂ ਸ਼ੁਰੂਆਤ ਕੀਤੀ ਆ, ਪੰਜਾਬ ਵਾਲਿਆਂ ਨੂੰ ਚੰਗਾ ਲੱਗੇਗਾ ਤਾਂ ਉਹ ਜ਼ਰੂਰ ਲਗਾਉਣਗੇ।
ਤੇ ਬਾਕੀ ਐਮਐਲਏ ਨੂੰ ਵੀ ਇਹ-
ਮੈਂ ਆਪਣੇ ਹਲਕੇ ਤੋਂ ਸ਼ੁਰੂਆਤ ਕੀਤੀ ਹੈ ਜੀ।
ਠੀਕ ਹੈ ਜੀ, ਤੇ ਬਾਕੀ ਐਮਐਲਏ ਵੀ ਇਹੋ ਜਿਹੀ ਸ਼ੁਰੂਆਤ ਕਰਨਗੇ?
ਬਿਲਕੁਲ, ਚੰਗੀ ਚੀਜ਼ ਦੀ ਸ਼ੁਰੂਆਤ ਕਰਨੀ ਚਾਹੀਦੀ ਆ, ਲੋਕਾਂ ਦੀ ਸੇਫਟੀ ਦੇ ਲਈ ਕਰਨੀ ਚਾਹੀਦੀ ਆ ਤੇ ਇਹਦੇ ਲਈ ਵੀ ਜ਼ਿੰਦਗੀ ਦਾ ਬਚਾਅ ਹੈ ਖਾਸ।
ਠੀਕ ਠੀਕ। ਉਪਰਾਲਾ ਕੀਤਾ ਜਾ ਰਿਹਾ, ਉਹਨੂੰ ਲੈ ਕੇ ਕੀ ਕਹਿਣਾ?
ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਗਦੇਵ ਸਿੰਘ ਧੁੰਨਾ, ਕੌਂਸਲਰ ਵਾਰਡ ਨੰਬਰ ਪੈਂਤੀ ਤੋਂ ਸੇਵਾਦਾਰ। ਅੱਜ ਸਾਡੀ ਵੱਡੀ ਭੈਣ ਰਜਿੰਦਰਪਾਲ ਕੌਰ ਛੀਨਾ ਜੀ ਵੱਲੋਂ, ਜੋ ਕਿ ਇੱਕ ਸਾਊਥ ਦੇ ਐਮਐਲਏ ਨੇ, ਤੇ ਉਹਨਾਂ ਨੇ ਕਿਹਾ ਮੇਰਾ ਹਲਕਾ ਮੇਰਾ ਪਰਿਵਾਰ, ਉਹ ਚੀਜ਼ ਦਾ ਸਬੂਤ ਦਿੱਤਾ ਹੈ, ਜੋ ਕਿ ਇੱਕ ਸੇਫਟੀ ਵਾਸਤੇ ਜੋ ਇੱਕ ਸਾਂਝੇ ਤੌਰ ਤੇ ਆਈਡੀਆ ਆਇਆ, ਜੋ ਐਮਐਲਏ ਸਾਹਿਬ ਗੁਜਰਾਤ ਗਏ ਸੀਗੇ ਤੇ ਉਹਨਾਂ ਨੇ ਇੱਕ ਆਈਡੀਆ ਲਿਆਂਦਾ ਜਿਹਦੇ ਨਾਲ ਚਾਈਨਾ ਡੋਰ ਤੋਂ ਸੇਫਟੀ ਹੁੰਦੀ। ਬਾਈਕ ਦੇ ਅੱਗੇ ਉਹ ਤਾਰ ਉੱਚੀ ਲੱਗ ਜਾਂਦੀ ਆ, ਜੇ ਬਾਈ ਚਾਂਸ ਕੋਈ ਚਾਈਨਾ ਡੋਰ ਆਉਂਦੀ ਆ ਤੇ ਤਾਰ ਨਾਲ ਫਸੇਗੀ ਜਾਂ ਤਾਰ ਤੋਂ ਲੰਘ ਕੇ ਉੱਪਰੋਂ ਟੱਪ ਜਾਏਗੀ ਤੇ ਉਹਦੇ ਨਾਲ ਜਾਨੀ ਨੁਕਸਾਨ ਬਚਾਅ ਹੋਏਗਾ, ਕਿਉਂਕਿ ਚਾਈਨਾ ਡੋਰ ਇੰਨੀ ਖਤਰਨਾਕ ਆ ਜੋ ਗਲੇ ਤੇ ਲੱਗ ਗਈ ਤੇ ਗਲਾ ਵੱਢਿਆ ਜਾਂਦਾ, ਤੇ ਜੇ ਕਿਸੇ ਦੇ ਫੇਸ ਤੇ ਲੱਗ ਗਈ ਚਿਹਰੇ ਤੇ ਕੰਮ ਖਰਾਬ ਹੁੰਦਾ। ਤੇ ਇਹ ਮੈਂ ਕਹਿੰਦਾ ਅਸੀਂ ਧੰਨਵਾਦ ਕਰਦੇ ਹਾਂ ਸਾਊਥ ਨਿਵਾਸੀਆਂ ਵੱਲੋਂ, ਆਪਣੇ ਵੱਲੋਂ, ਕਿ ਸਾਡੀ ਵੱਡੀ ਭੈਣ ਨੇ ਜੋ ਉਪਰਾਲਾ ਕੀਤਾ। ਤੇ ਇੱਕ ਪੰਜਾਬ ਨਿਵਾਸੀਆਂ ਨੂੰ ਕਹਿਣਾ ਚਾਹਾਂਗਾ, ਐਨ ਜੀ ਓ ਵਾਲਿਆਂ ਨੂੰ, ਸੁਸਾਇਟੀ ਵਾਲਿਆਂ ਨੂੰ, ਕਿ ਇਹ ਬਹੁਤ ਵੱਡਾ ਆਈਡੀਆ ਮਿਲਿਆ, ਤੁਸੀਂ ਵੀ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਇਹਨੂੰ ਲੈ ਕੇ ਕੀ ਕਹਿਣਾ?
ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਆਪਣੇ ਸ਼ਹਿਰੀਆਂ ਦੀ, ਆਪਣੇ ਲੋਕਾਂ ਦੀ ਜਾਨ ਦੀ ਸਲਾਮਤੀ ਵਾਸਤੇ M L A south madam Rajinderpal Kaur Chhina ji ਬਹੁਤ ਯਤਨ ਉਦਮ ਕਰਦੇ ਰਹਿੰਦੇ ਆ। ਸਾਡੀਆਂ ਵੈਸੇ ਵੀ ਜਿਹੜੀਆਂ ਰੂਟੀਨ 'ਚ ਟ੍ਰੈਫਿਕ ਨੂੰ ਸੈੱਟ ਕਰਨ ਵਾਸਤੇ, ਰੋਡ ਸੇਫਟੀ ਨੂੰ ਇੰਪਰੂਵ ਕਰਨ ਵਾਸਤੇ ਸਾਡੀਆਂ ਅਕਸਰ ਮੈਮ ਹੁਣਾਂ ਨਾਲ ਮੀਟਿੰਗ ਹੁੰਦੀ ਰਹਿੰਦੀ ਹੈ। ਮੈਮ ਹੁਣੀ ਪਿਛਲੇ ਦਿਨੀ ਗੁਜਰਾਤ 'ਚ ਡਿਊਟੀ ਗਏ ਸੀ, ਉੱਥੋਂ ਉਹਨਾਂ ਨੂੰ ਦੇਖੋ ਗੱਲ ਹੁੰਦੀ ਹੈ ਕਿ ਮਾਈਂਡ ਦੀ, ਇਹਨਾਂ ਨੂੰ ਇੱਕ ਆਈਡੀਆ ਉੱਥੋਂ ਇੰਨਾ ਕੁ ਚੰਗਾ ਲੱਗਿਆ ਕਿ ਉੱਥੇ ਵੀ ਜਿਹੜਾ ਜਿਵੇਂ ਆਪਣੇ ਇੱਥੇ ਮੱਘਰ ਸੰਕ੍ਰਾਂਤੀ ਜਾਂ ਲੋਹੜੀ ਨੂੰ ਆਪਣੇ ਜਿਹੜਾ ਪਤੰਗਾਂ ਦਾ ਉਤਸਵ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ, ਮੈਂ ਉਹਨਾਂ ਨੇ ਦੇਖਿਆ ਕਿ ਉੱਥੇ ਦੋ ਦਿਨ ਬਿਲਕੁਲ ਬਾਜ਼ਾਰ ਬੰਦ ਕਰਕੇ ਇਸ ਤਰ੍ਹਾਂ ਮਨਾਉਂਦੇ ਆ। ਅਤੇ ਇੱਕ ਆਹ ਚੀਜ਼ ਜਿਹੜੀ ਅੱਜ ਆਪਾਂ ਦੇਖ ਰਹੇ ਹਾਂ ਕਿ ਇਹਨਾਂ ਨੇ ਉੱਥੇ ਦੇਖੀ ਕਿ ਇਹ ਬੜੀ ਵਧੀਆ ਚੀਜ਼ ਹੈ ਜਿਹੜੀ ਜੇਕਰ ਜਿਹੜੀ ਆਮ ਅੱਗੇ ਆਪਾਂ ਦੇਖਦੇ ਹਾਂ ਘਟਨਾਵਾਂ ਹੁੰਦੀਆਂ ਮੋਟਰਸਾਈਕਲ ਸਕੂਟਰ ਦੇ ਜਿਹੜਾ ਹੈਗਾ ਉਹ ਡੋਰ ਜਿਹੜੀ ਹੈ ਚਾਈਨਾ ਡੋਰ ਹੈ, ਬੜੀ ਪੱਕੀ ਡੋਰ ਹੁੰਦੀ ਹੈ, ਭਾਵੇਂ ਉਹਨੂੰ ਪਹਿਲਾਂ ਹੀ ਫੜਨ ਵਾਸਤੇ ਬਹੁਤ ਯਤਨ ਪੁਲਿਸ ਕਰਦੀ ਰਹਿੰਦੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਚੋਰੀ ਛਪੋਰੀ ਜੇ ਕੋਈ ਚਲਾਊਗਾ, ਜੇ ਉਹ ਉਹ ਬਾਈ ਚਾਂਸ ਜਿਸ ਤਰ੍ਹਾਂ ਹੁਣ ਮੈਮ ਲੈ ਕੇ ਇਹ ਆਪਾਂ ਲਵਾ ਰਹੇ ਹਾਂ, ਇਹਦੇ ਨਾਲ ਬੰਦਾ ਜਿਹੜਾ ਹੈਗਾ ਜੋ ਸੇਫ ਹੈ।
ਜੀ ਜੀ ਜੀ
ਇੱਕ ਬਹੁਤ ਅੱਛਾ ਆਈਡੀਆ ਜਿਹੜਾ ਦੇਖੋ, ਨਹੀਂ ਬੰਦਾ ਐਡੀ ਦੂਰੋਂ ਗੁਜਰਾਤ ਤੋਂ ਲੱਗਣਾ ਮੈਂ ਕੀ ਲੈਣਾ ਜੀ, ਸਿਰਫ ਕੀ ਕਿ ਸੋਚ ਪੋਜ਼ਿਟਿਵ ਹੈ, ਆਪਣੇ ਇਲਾਕੇ ਦੀ ਬਿਹਤਰੀ ਵਾਸਤੇ ਯਤਨ ਨੇ।
ਬਿਲਕੁਲ ਬਿਲਕੁਲ
ਜਿੱਥੇ ਟ੍ਰੈਫਿਕ ਦੀ ਸਮੱਸਿਆ ਨੂੰ ਈਜ਼ ਕਰਨ ਵਾਸਤੇ ਸੋਚਿਆ ਜਾਂਦਾ, ਉੱਥੇ ਲੋਕਾਂ ਦੀਆਂ ਜਾਨਾਂ ਕਈ ਵਾਰ ਆਪਾਂ ਦੇਖਦੇ ਹਾਂ ਛੋਟੇ ਛੋਟੇ ਬੱਚਿਆਂ ਦੇ ਗਲ ਵੱਢੇ ਜਾਂਦੇ ਆ, ਕੰਨ ਵੱਢੇ ਜਾਂਦੇ ਆ, ਨੱਕ ਵੱਢੇ ਜਾਂਦੇ ਆ, ਬੜਾ ਕਾਫੀ ਨੁਕਸਾਨ ਹੁੰਦੇ ਆ। ਸੋ ਇਹ ਚੀਜ਼ ਨਾਲ ਜਿਹੜਾ ਹੈਗਾ ਇਹ ਜਿਹੜਾ ਇਹ ਇਹ ਜਿਹੜਾ ਇੰਸੀਡੈਂਟ ਹੈ ਇਹ ਬਚਣਗੇ ਤੇ ਲੋਕਾਂ ਨੂੰ ਇਹਦਾ ਬਹੁਤ ਫਾਇਦਾ ਹੋਵੇਗਾ। ਅਸੀਂ ਬਿਲਕੁਲ ਜੀ, ਦੇਖੋ ਇੱਕ ਆਈਡੀਆ ਦੇਣਾ ਹੁੰਦਾ, ਮੈਮ ਉਹਨਾਂ ਨੇ ਇੱਕ ਇੱਕ ਆਈਡੀਆ ਲੈ ਕੇ ਦੇਤਾ ਤੇ ਅੱਜ ਜਿਵੇਂ ਦੋ ਸੌ ਪੀਸ ਤਾਂ ਅੱਜ ਲੈ ਕੇ ਅਸੀਂ ਗੱਡੀ 'ਚ ਰੱਖ ਕੇ ਲੈ ਕੇ ਆਏ ਆ, ਨਾਲ ਕਲੰਪ ਆ ਇਹਨਾਂ ਦੇ, ਬੜੇ ਵਧੀਆ ਸਿਸਟਮ ਮਕੈਨਿਕ ਨਾਲ ਨੇ, ਅਸੀਂ ਫਿੱਟ ਕਰ ਰਹੇ ਆ, ਨਾਲ ਦੀ ਨਾਲ ਤੋਰੀ ਜਾਣੇ ਆ।
ਸਰ, ਇਹ ਡਰਾਈਵ ਜਿਹੜੀ ਹੈ ਅੱਗੋਂ ਵੀ ਚੱਲੇਗੀ? ਜੀ
ਇਹਨਾਂ ਨੂੰ ਦੇਖ ਕੇ ਲੋਕ ਆਪਣੇ ਤੌਰ ਤੇ ਵੀ ਕੋਈ ਆਪਣੇ ਆਪ ਲਾਣਾ ਚਾਹੁੰਦਾ। ਦੇਖੋ ਸਾਡਾ ਲੁਧਿਆਣਾ ਸ਼ਹਿਰ ਸਨਅਤੀ ਸ਼ਹਿਰ ਹੈ ਬਹੁਤ, ਇੱਥੇ ਤਾਂ ਵੈਸੇ ਹੀ ਬਹੁਤ ਡਿਵੈਲਪ ਕਰ ਲੈਂਦੇ ਆ ਲੋਕ, ਹੋ ਸਕਦਾ ਇਹਨੂੰ ਹੋਰ ਅੱਛੇ ਢੰਗ ਨਾਲ ਕੋਈ ਡਿਵੈਲਪ ਕਰ ਲਵੇ ਕੋਈ ਤਾਂ ਹੋਰ ਵਧੀਆ ਹੋ ਜਾਵੇ। ਬਾਕੀ ਜਿਹੜੇ ਮੈਮ ਉਹਨਾਂ ਨੇ ਨੰਬਰ ਦਿੱਤਾ, ਸਾਡਾ ਟ੍ਰੈਫਿਕ ਪੁਲਿਸ ਦਾ ਵੀ ਸਭ ਨੂੰ ਪਤਾ, ਜਿਨ੍ਹਾਂ ਨੂੰ ਹੋਰ ਵੀ ਲੋੜ ਹੋਊਗੀ ਉਹ ਸਾਡੇ ਨਾਲ ਸੰਪਰਕ ਕਰਨ। ਅਸੀਂ ਜਿਹੜੇ ਆ ਕੰਟੀਨਿਊਸਲੀ ਸਾਡਾ ਨੈਸ਼ਨਲ ਰੋਡ ਸੇਫਟੀ ਮੰਥ ਜਿਹੜਾ ਚੱਲ ਰਿਹਾ, ਮਾਨਯੋਗ ਕਮਿਸ਼ਨਰ ਪੁਲਿਸ ਜਿਹੜੇ ਆ ਰੋਜ਼ ਨਵੇਂ ਨਵੇਂ ਜਿਹੜੇ ਸਾਨੂੰ ਗਾਈਡਲਾਈਨ ਕਰਕੇ ਨਵੇਂ ਨਵੇਂ ਇਵੈਂਟ ਅਸੀਂ ਜਿਹੜੇ ਸੜਕਾਂ ਤੇ ਕਰ ਰਹੇ ਆ, ਤੇ ਆਹ ਜਿਹੜਾ ਅੱਜ ਦਾ ਇਵੈਂਟ ਹੈ ਇਹ ਬਹੁਤ ਹੀ ਅੱਛਾ ਤੇ ਜਾਨ ਸਲਾਮਤੀ ਵਾਲਾ ਇਵੈਂਟ ਹੈ।
ਜੀ
ਅਸੀਂ ਬਹੁਤ ਧੰਨਵਾਦੀ ਹਾਂ ਮੈਡਮ ਛੀਨਾ ਜੀ ਦੇ, ਜਿਨ੍ਹਾਂ ਨੇ ਇੱਕ ਅੱਛਾ ਆਈਡੀਆ ਜਿਹੜਾ ਅਦਰ ਸਟੇਟ ਤੋਂ ਲਿਆ ਕੇ ਇੱਥੇ ਸਾਡੀ ਸਟੇਟ 'ਚ ਚਲਾਇਆ। ਅੱਜ ਜਿਹੜੀ ਉਹਦੀ ਸ਼ੁਰੂਆਤ ਹੈ ਸਾਡੇ ਜਿਹੜਾ ਸਾਊਥ ਦੇ ਹਲਕੇ 'ਚ ਹੋਈ ਹੈ।
ਠੀਕ ਠੀਕ।
ਜੀ, thank you.